ਫੌਜਾਂ ਨੂੰ ਤੇ ਮੈਨੂੰ ਆ ਪੰਜਾਬ ਦੇ ਲੋਕਾਂ ਨੇ ਟੱਕਰ ਦਿੱਤੀ ਹੈ। ਮੈਂ ਇਸ ਤਰ੍ਹਾਂ ਦੇ ਯੋਧਿਆਂ ਦੀ ਲੜਾਈ ਕਦੇ ਦੇਖੀ। ਫਿਰ ਮਿੱਤਰੋ, ਤੁਸੀਂ ਕਿਉਂ ਭੁੱਲਦੇ ਹੋ ਇਤਿਹਾਸ ਨੂੰ? ਕਿਹੜਾ ਥਾਣਾ ਹੋਵੇ, ਕਿਹੜੀਆਂ ਜੇਲ੍ਹਾਂ ਤੇ ਕਿਹੜੇ ਤੁਹਾਡੇ ਕਾਨੂੰਨ ਸਾਡੇ ਇਸ ਅੰਦੋਲਨ ਨੂੰ ਡੱਕ ਲੈਣਗੇ? ਸਾਡੇ ਵਾਸਤੇ ਜ਼ਰੂਰੀ ਹੈ, ਅਸੀਂ ਕਿੰਨਾ ਚਿਰ ਰਹਿਣਾ ਸਾਨੂੰ ਨਹੀਂ ਪਤਾ, ਅਸੀਂ ਕਿੰਨਾ ਚਿਰ ਸਟੇਜਾਂ ਤੇ ਆ ਸਾਨੂੰ ਨਹੀਂ ਪਤਾ, ਅਸੀਂ ਕਿਸ ਤਰ੍ਹਾਂ ਮਰਨਾ ਸਾਨੂੰ ਨਹੀਂ ਪਤਾ, ਪਰ ਸਾਨੂੰ ਇਸ ਗੱਲ ਦਾ ਪਤਾ ਹੈ ਕਿ ਰਹਿਣਾ ਵੀ ਇਸ ਪੰਜਾਬ ਦੀ ਧਰਤੀ ਤੇ ਹੈ ਤੇ ਜ਼ਿੰਦਗੀ ਵੀ ਗੈਰਤ ਭਰੀ ਜਿਉਣੀ ਹੈ। ਇਹਦੀ ਖਾਤਰ ਹਾਕਮ ਜੋ ਮਰਜ਼ੀ ਕਰੇ, ਉਹਦੇ ਹਰ ਜ਼ਬਰ ਤੇ ਜ਼ੁਲਮ ਨੂੰ ਝੱਲਣ ਵਾਸਤੇ ਸੌ ਪਰਸੈਂਟ ਤਿਆਰ ਹਾਂ। ਇਹ ਮਨ ਬਣਾਉਣਾ ਪੈਣਾ ਸਾਥੀਓ, ਇਹ ਮਨ ਬਣਾ ਲਓ, ਲੜਾਈ ਅੱਗੇ ਚੱਲੂਗੀ। ਦਿੱਲੀ ਦੀਆਂ ਜਿਹੜੀਆਂ ਮੰਗਾਂ ਨੇ ਤਕਰੀਬਨ ਤੁਹਾਡੇ ਸਾਹਮਣੇ ਸਾਰਿਆਂ ਦੇ ਹੱਥਾਂ 'ਚ ਆਈਆਂ ਹੋਈਆਂ ਨੇ। ਉਹ ਮੰਗਾਂ ਦੇ ਨਾਲ ਤਿੰਨ ਚਾਰ ਮੰਗਾਂ ਨਵੀਆਂ ਜੋੜੀਆਂ ਹੋਈਆਂ ਨੇ। ਹੁਣ ਤਾਂ ਤਕਰੀਬਨ ਸੋਲਾਂ ਸਤਾਰਾਂ ਦਾ ਚਾਰਟ ਬਣਾਤਾ ਆਪਾਂ ਨੇ। ਉਹਨਾਂ ਦੀ ਲੜਾਈ ਜਾਰੀ ਹੈ। ਸੰਯੁਕਤ ਮੋਰਚਾ, ਆਲ ਇੰਡੀਆ ਸੰਯੁਕਤ ਮੋਰਚਾ ਦੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਅਸੀਂ ਅਗਸਤ ਦੇ ਵਿੱਚ ਵੀ ਪ੍ਰੋਗਰਾਮ ਕਰਨੇ ਆ, ਅਗਸਤ ਸਤੰਬਰ ਦੇ ਵਿੱਚ ਵੀ ਆਉਣੇ ਆ, ਆਉਂਦੀਆਂ ਮੀਟਿੰਗਾਂ ਦੇ ਵਿੱਚ ਪ੍ਰੋਗਰਾਮ ਆਉਂਦੇ ਰਹਿਣਗੇ ਤੇ ਤੁਸੀਂ ਨਾਲ ਨਾਲ ਜਿੱਥੇ ਪੰਜਾਬ ਦੀਆਂ ਮੰਗਾਂ ਤੇ, ਜਨਤਕ ਮੰਗਾਂ ਤੇ, ਲੋਕਲ ਮੰਗਾਂ ਤੇ ਐਕਸ਼ਨ ਕਰਨੇ ਨੇ, ਉੱਥੇ ਅਸੀਂ ਚਾਹੁੰਦੇ ਸੀ ਕਿ ਇੱਕ ਐਕਸ਼ਨ ਆ ਜਿਹੜੇ ਕਾਲੇ ਕਾਨੂੰਨ ਨੇ, ਜਿਨ੍ਹਾਂ ਤੇ ਇੱਕੀ ਤਰੀਕ ਦੀ ਕਨਵੈਨਸ਼ਨ ਹੋਣ ਜਾ ਰਹੀ ਹੈ ਜਲੰਧਰ, ਕਾਫੀ ਜਥੇਬੰਦੀਆਂ ਇਕੱਠੀਆਂ ਦੀ, ਇਹਦੇ ਬਾਰੇ ਪੂਰੀ ਟੋਟਲ ਜਾਣਕਾਰੀ ਇਕੱਠੀ ਕਰਕੇ ਤੁਹਾਡੀ ਇੱਕ ਮੀਟਿੰਗ ਕਰਾ ਕੇ ਤੁਹਾਨੂੰ ਦੱਸਿਆ ਜਾਵੇ ਵੀ ਆਹ ਹਾ ਹਾ ਕਾਨੂੰਨ। ਅਜੇ ਤੱਕ ਮੈਂ ਵੀ ਉਹ ਪੂਰਾ ਖਰੜਾ ਨਹੀਂ ਪੜ੍ਹਿਆ, ਇਸ ਕਰਕੇ ਮੈਂ ਇਹਨਾਂ ਦੀ ਵਿਆਖਿਆ ਦੇ ਵਿੱਚ ਨਹੀਂ ਗਿਆ। ਕਾਫੀ ਕੁਝ ਤਾਂ ਪਤਾ ਹੈ, ਪਰ ਫਿਰ ਵੀ ਪੂਰੀ ਵਿਆਖਿਆ ਉਦੋਂ ਕਰਾਂਗੇ ਜਦੋਂ ਮੁਕੰਮਲ ਨਿਰਣਾ ਹੋ ਗਿਆ ਵੀ ਕਿਹੜੀ ਗੱਲ ਕਿੱਥੋਂ ਕਿਵੇਂ ਬੋਲਣੀ ਹੈ। ਪਰ ਇਹ ਸਾਫ਼ ਹੈ ਕਿ ਜਿਹੜਾ ਤਰੀਕਾ ਪਾਰਲੀਮੈਂਟ ਦੇ ਵਿੱਚ ਮੋਦੀ ਹੋਰਾਂ ਨੇ ਅਪਣਾ ਕੇ ਇਹ ਕਾਨੂੰਨ ਲਿਆਂਦੇ ਨੇ, ਇਹ ਉਸੇ ਤਰ੍ਹਾਂ ਦਾ ਤਰੀਕਾ ਹੈ ਜਿਵੇਂ ਕਰੋਨਾ ਵੇਲੇ ਖੇਤੀਬਾੜੀ ਵਾਲੇ ਕਾਨੂੰਨ ਲਿਆਂਦੇ ਸੀ।
ਉਦੋਂ ਵੀ ਇਹਨਾਂ ਨੂੰ ਐ ਸੀ ਵੀ ਕਰੋਨਾ ਹੈ, ਲੋਕ ਘਰਾਂ 'ਚ ਵੜੇ ਹੋਏ ਨੇ, ਕਾਨੂੰਨ ਬਣਾਓ ਤੇ ਰਾਸ਼ਟਰਪਤੀ ਆਪਦਾ ਸਾਈਨ ਕਰਾ ਕੇ, ਪਾਸ ਕਰਾ ਕੇ ਲਾਗੂ ਕਰਦੇ, ਵੀ ਕਿਹਨੇ ਬੋਲਣਾ। ਇਸ ਕਰਕੇ ਚੁਕੰਨੇ ਰਹਿਣ ਦੀ ਲੋੜ ਹੈ, ਚੌਕਸ ਰਹਿਣ ਦੀ ਲੋੜ ਹੈ। ਪਰਵਾਹ ਨਾ ਕਰੋ, ਕਾਹਲ ਨਾ ਕਰੋ, ਭਟਕੋ ਨਾ, ਠੰਮੇ ਨਾਲ ਰਹੋ। ਕੋਈ ਇਹੀ ਜਿਹੀ ਗੱਲ ਨਹੀਂ ਜਿਹੜੀ ਮਨੁੱਖ ਵਾਸਤੇ ਅਸੰਭਵ ਹੋਵੇ। ਹਰ ਗੱਲ ਸੰਭਵ ਹੈ, ਪਰ ਰੌਲਾ ਇਹ ਹੈ, ਬਾਲੈਂਸ ਰੱਖ ਕੇ ਚੱਲਣਾ ਹੈ। ਬਾਲੈਂਸ ਸਹੀ ਹੈ, ਦਿਸ਼ਾ ਸਹੀ ਹੈ, ਦਿਸ਼ਾ ਨਾਲ ਦੀ ਨਾਲ ਸਹੀ ਹੋ ਜੂ। ਸਿੱਧੇ ਚੱਲੋਗੇ, ਲੜੋਗੇ ਤਾਂ ਜਿੱਤੋਗੇ। ਇਹ ਮੇਰਾ ਸੰਕੇਤ ਹੈ। ਇਹਨਾਂ ਸ਼ਬਦਾਂ ਨਾਲ ਆਪਣੀ ਗੱਲ ਖਤਮ ਕਰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।